ਬਰੈਂਪਟਨ ਤੋਂ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸ ਰਿਹਾ ਵਾਂ ਬਈ ਜਿਵੇਂ ਕਹਿੰਦੇ ਆ, ਕਹਿੰਦੇ ਕੋਈ ਮੁਲਕ ਸੁਣੀਦਾ ਪਾਣੀਆਂ ਦੇ ਓਹਲੇ ਆ, ਇਹ ਉਹ ਮੁਲਕ ਆ ਕੈਨੇਡਾ। ਆ ਨਾਲ ਹਾਈਵੇ ਆ, ਇਧਰਲੀ ਸਾਈਡ ਘਰ ਆ, ਦੇਖੋ ਕੋਈ ਕੰਧ ਨਹੀਂ ਹੈ ਬਾਹਰਲੀ ਸਾਈਡ। ਆ ਗੱਡੀਆਂ ਖੜੀਆਂ, ਕਿੰਨੀਆਂ ਮਹਿੰਗੀਆਂ ਗੱਡੀਆਂ ਖੜੀਆਂ। ਆ ਨਾਲ ਹਾਈਵੇ ਚੱਲਦਾ, ਦੇਖੋ ਕੋਈ ਵੀ ਬਾਹਰਲੀ ਸਾਈਡ ਕੰਧ ਨਹੀਂ ਹੈ। ਇਹਦਾ ਮਤਲਬ ਇੱਥੇ ਚੋਰੀ ਬਹੁਤ ਘੱਟ ਹੋਊਗੀ। ਬੇਸ਼ੱਕ ਥੋੜ੍ਹੇ ਦਿਨਾਂ ਤੋਂ, ਪਿਛਲੇ ਕਈ ਸਾਲਾਂ ਤੋਂ ਸੁਣਨ ਵਿੱਚ ਆਇਆ ਵੀ ਬਰੈਂਪਟਨ 'ਚ ਕੁਛ ਕੁ ਕਾਰਾਂ ਚੋਰੀ ਹੁੰਦੀਆਂ, ਪਰ ਦੇਖੋ ਕਿੱਡੀ ਇਮਾਨਦਾਰੀ ਆ ਲੋਕਾਂ ਦੇ ਵਿੱਚ। ਐਵੇਂ ਨਹੀਂ ਲੋਕ ਆਪਣੇ ਦੇਸ਼ ਚੋਂ ਭੱਜੇ ਆਉਂਦੇ ਆ। ਦੇਖੋ ਕਿੰਨੀਆਂ ਗੱਡੀਆਂ ਇੱਧਰਲੀ ਸਾਈਡ ਖੜੀਆਂ, ਘਰ ਆ, ਕਿੰਨੀਆਂ ਕਾਰਾਂ ਖੜੀਆਂ, ਕੋਈ ਬਾਹਰਲੀ ਸਾਈਡ ਕੰਧ ਨਹੀਂ। ਆਹ ਨਾਲ ਹਾਈਵੇ ਚੱਲਦਾ ਇੱਧਰ। ਐਵੇਂ ਨਹੀਂ ਲੋਕ ਆਪਣੇ ਪੰਜਾਹ ਪੰਜਾਹ ਲੱਖ, ਤੀਹ ਤੀਹ, ਚਾਲੀ ਚਾਲੀ ਲੱਖ ਰੁਪਈਆ ਦੇ ਕੇ ਕੈਨੇਡਾ ਵੱਲ ਨੂੰ ਭੱਜੇ ਆਉਂਦੇ। ਇਹਨਾਂ ਦੇਸ਼ਾਂ ਦੇ ਵਿੱਚ ਖੂਬੀ ਤਾਂ ਹੈ, ਕਾਨੂੰਨ ਨਾਂ ਦੀ ਚੀਜ਼ ਇੱਥੇ ਹੈਗੀ ਆ। ਸਤਿ ਸ਼੍ਰੀ ਅਕਾਲ ਜੀ।